ਹਾਂਜੀ, ਸਾਰੇ ਪੰਜਾਬ ਦੇ ਕਬੂਤਰਬਾਜ਼ਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਰੇ ਪਿੰਡ ਹਸਨਪੁਰ 29 ਤਰੀਕ ਸਾਰੇ ਭਰਾ ਪਹੁੰਚੋ। ਤੇ ਜਿੰਨੇ ਭਰਾ ਜਿਹਦੇ ਕੋਲ ਸਾਧਨ ਹੈਗਾ ਵਧੀਆ, ਉਹ ਨਾਲ ਦੇ ਬੰਦਿਆਂ ਨੂੰ ਨਾਲ ਲੈ ਕੇ ਆਇਓ। ਜਿਹਦੇ ਕੋਲ ਨਹੀਂ ਸਾਧਨ ਹੈਗਾ ਨਾ, ਉਹਨੂੰ ਜ਼ਰੂਰ ਪਹੁੰਚਦਾ ਕਰੋ ਇੱਥੇ, ਨਾਲ ਬੰਦੇ ਨੂੰ ਨਾਲ ਲੈ ਕੇ ਆਇਓ ਤੇ ਕਿਸੇ ਨੂੰ ਛੱਡ ਕੇ ਨਾ ਆਇਓ ਮੇਰਾ ਭਰਾ। ਤੇ ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੇ ਆਪਾਂ ਇੱਕ ਮੁੱਠ ਹੋਣ ਦੀ ਲੋੜ ਆ। ਸਾਰਿਆਂ ਨੂੰ ਭਰਾਵਾਂ ਨੂੰ ਲੈ ਕੇ ਆਇਓ ਨਾਲ, ਇਹ ਬੇਨਤੀ ਆ ਤੁਹਾਡੇ ਤੇ ਮਿੰਨਤ ਵਾਲੀ ਗੱਲ ਆ, ਸਾਰੇ ਪਹੁੰਚੋ ਭਰਾ ਮੇਰੇ। ਤੇ ਆਪਣੀ ਲੰਮੀ ਕਬੂਤਰਬਾਜ਼ੀ ਚੱਲਦੀ ਰਹੇ ਤੇ ਆਈਂ ਆਪਣਾ ਚੱਲਦਾ ਰਹੇ ਤੇ ਇਸੇ ਵਰਕੇ ਕਰਕੇ ਇਕੱਠ ਆ। ਤੇ 29 ਤਰੀਕ 11 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚੋ ਜੀ ਸਾਰੇ ਜਣੇ। ਤੇ ਸਾਰੇ ਇੱਥੇ ਬੰਦੇ ਆਉਣਗੇ, ਹੋਰ ਵੀ MP ਵੀ ਆਉਣਗੇ, ਹਨਾ, ਸਾਰਿਆਂ ਨੇ ਆਉਣਾ, ਸਾਰਿਆਂ ਦਾ ਧੰਨਵਾਦ ਕਰਾਂਗੇ ਆਪਾਂ ਤੇ ਜਿਨ੍ਹਾਂ ਨੇ ਆਪਣਾ ਇੰਨੀ ਛੇਤੀ ਆਪਣਾ ਰਸਤਾ ਖੋਲ੍ਹਤਾ ਤੇ ਆਪਾਂ ਨੂੰ ਮੁਸ਼ਕਲਾਂ ਤੋਂ ਬਚਾਇਆ ਇਹਨਾਂ ਨੇ। ਤੇ ਮੇਰੇ ਭਰਾ ਸਾਰੇ ਕਬੂਤਰਬਾਜ਼ ਪਹੁੰਚੋ ਤੇ ਜਿਨ੍ਹਾਂ ਕੋਲੇ ਸਾਧਨ ਆ, ਜਿਨ੍ਹਾਂ ਕੋਲੇ ਨਹੀਂ ਹੈਗੇ, ਉਹਨਾਂ ਨਾਲ ਇੱਕ ਦੂਜੇ ਨਾਲ ਕਨੈਕਟ ਕਰ ਲਿਓ ਤੁਸੀਂ ਪਹਿਲਾਂ, ਤੇ ਇੱਕ ਦੂਜੇ ਨੂੰ ਲੈ ਕੇ ਪਹੁੰਚਣਾ ਆਪਾਂ ਸਾਰਿਆਂ ਨੂੰ ਯਾਰ, ਸਾਰਿਆਂ ਨੂੰ ਨਾਲ ਲੈ ਕੇ ਤੁਰਨਾ, ਇੱਕ ਮੁੱਠ ਹੋ ਕੇ ਤੁਰਨਾ। ਤੇ ਮੇਰੇ ਭਰਾ ਸਾਰੇ ਪਹੁੰਚੋ ਜੀ। ਓਕੇ ਜੀ, ਲਵ you ਸਾਰਿਆਂ ਨੂੰ।